ਹਾਂਜੀ, ਕੀ ਹਾਲ ਚਾਲ ਦੋਸਤੋ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਨਵੀਂ ਵੀਡੀਓ ਦੇ ਨਾਲ ਦੋਸਤੋ। ਹਾਂਜੀ, ਉਮੀਦ ਕਰਦਾ ਸਾਰੇ ਠੀਕ ਤੇ ਘੈਂਟ ਹੋਵੋਗੇ। ਲਓ ਵੀ, ਫਿਰ ਤੋਂ ਆ ਗਏ ਆਪਾਂ ਨਵੀਂ ਵੀਡੀਓ ਲੈ ਕੇ। ਤੇ ਮਹਿਕਪ੍ਰੀਤ ਕਹਿੰਦੇ ਉਧਰ ਹੋਟਲਾਂ 'ਚ ਕਹਿੰਦੇ ਹੱਥਾਂ 'ਚ ਹੱਥ ਪਾਈ ਬੈਠੀ ਆ ਤੇ ਲੱਤਾਂ 'ਚ ਲੱਤ ਪਾਈ ਬੈਠੀ ਆ, ਤੇ ਜਿਹੜੀ ਚੀਜ਼ ਆਪਾਂ ਨਹੀਂ ਬੋਲ ਸਕਦੇ ਉਹ 'ਚ ਉਹ ਵੀ ਪਾਈ ਬੈਠੀ ਆ। ਤੇ ਚਲੋ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਸਭ ਤੋਂ ਪਹਿਲਾਂ ਤੁਸੀਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਲਾਈਕ ਪਹਿਲਾਂ ਕਰਿਆ ਕਰੋ, ਠੀਕ ਆ? ਹੁਣ ਸਾਰ ਵੀਡੀਓ ਨੂੰ ਵਿਊ ਵਗ ਜਾਂਦਾ 50-50 ਹਜ਼ਾਰ ਤੇ ਲਾਈਕ ਸਿਰਫ 1000। ਇਹ ਚੰਗੀ ਨਹੀਂ ਲੱਗੀ ਗੱਲ ਮੈਨੂੰ ਯਾਰ। ਵਾਹ, ਕੀ ਬਾਤ ਹੈ, ਤੇਰੀ ਸ਼ਾਇਰੀ ਤਾਂ ਯਾਰ ਬਸ ਸਿਰੇ ਹੀ ਹੈ। ਤੇ ਚਲੋ ਆਜੋ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ, ਬਣੇ ਰਹੋ, ਥੋੜੀ ਜਿਹੀ ਰਹਿ ਗਈ ਬਾਟ। ਲਓ ਵੀ ਮਿੱਤਰੋ, ਇੱਕ ਹੱਬੀ ਜੀ ਹੋਰ ਆ ਗਏ ਮਹਿਕਪ੍ਰੀਤ ਦੇ ਜੀ। ਭਾਈ, ਇੰਨੇ ਤਾਂ ਬੰਦਾ ਕੱਪੜੇ ਨਹੀਂ ਬਦਲਦਾ ਜਿੰਨੇ ਇਹ ਬੰਦੇ ਬਦਲਦੀ ਹੈ। ਹੱਬੀ ਵੀ ਪੂਰਾ ਸਾਲਾ ਰੋਮਾਂਟਿਕ ਐ ਐਤਕੀ ਦਾ, ਦੇਖੀ, ਉਹ ਵੀ ਐ ਇੱਥੋਂ ਲੈ ਕੇ ਗਿਆ, ਧੁਰੋਂ ਹੱਥ ਪਾ ਕੇ, ਇੱਥੋਂ ਸ਼ੁਰੂ ਕਰਕੇ ਐ ਲੈ ਕੇ ਗਿਆ ਹੱਥਾਂ 'ਚ ਹੱਥ ਪਾ ਕੇ। ਆਹ ਇਹਦਾ ਤਾਂ ਉਹ ਕੰਮ ਹੋਇਆ ਪਿਆ, ਉਹ ਕਰਦੇ ਨਾ ਢਿੱਲੋਂ ਪ੍ਰੀਤ ਹੋਰੀ, ਲੈ ਵੀ ਮਿੱਤਰਾ ਇੱਕ ਹੱਬੀ ਹੋਰ। ਉਹ ਕਹਿੰਦੇ ਹੁੰਦੇ ਨੇ ਇੱਕ ਗੱਡੀ ਹੋਰ, ਤੇ ਮਹਿਕ ਕਹਿੰਦੀ ਆ ਲੈ ਵੀ ਮਿੱਤਰਾ ਇੱਕ ਕਸਟਮਰ ਹੋਰ। ਪਾਪਾ ਜੀ ਹੁਣ ਟੈਨਸ਼ਨ ਨਾ ਲਿਓ। ਹੱਬੀ ਜੀ, ਇਹਦੇ ਹੱਬੀ ਜੀ, ਹਸਬੈਂਡਾ ਜੀ, ਇਹ ਜਿਹੜੀ ਹੱਥ 'ਚ ਚੈਨੀ ਚੂਨੀ ਪਈ ਹੈ ਤੁਹਾਡੀ ਸਾਰੀ ਬਕਾ ਦੂ। ਇਹਦਾ ਹੱਬੀ ਕਹਿੰਦਾ ਮੈਂ ਵਰਤ ਵਾਲੇ ਦਿਨ ਨਵਾਂ ਹੱਬੀ ਕਰ ਲਿਆ। ਇਹਦਾ ਛਾਨਣੀ ਪਤਾ ਕਿਹੜੀ ਹੋਊਗੀ? ਐਡੀ ਕੁ ਹੁੰਦੀ ਆ ਨਾ ਬੁੜੀਆਂ ਕੋਲ ਛਾਨਣੀ, ਜਿਹਦੇ ਵਿੱਚ ਦੀ ਐਂ ਦੇਖਦੀਆਂ ਹੁੰਦੀਆਂ ਨੇ ਐਂ। ਹਾਂ, ਮਹਿਕ ਕੋਲ ਤਾਂ ਵੱਡੀ ਹੋਊ ਮਿਸਤਰੀਆਂ ਵਾਲੀ ਜਿਹੜੀ ਐਡੀ ਹੁੰਦੀ ਆ, ਉਹਦੇ ਵਿੱਚ ਦੀਆਂ ਐਂ ਸਾਰੇ ਦੇਖਣੇ ਪੈਂਦੇ ਆ। ਮੰਮੀ ਤੁਸੀਂ ਵਰਤ ਖੋਲ ਲਿਆ? ਹਾਂ ਪੁੱਤ ਖੋਲ ਲਿਆ, ਤੂੰ ਵੀ ਖੋਲ ਲੈ ਪੁੱਤ। ਪਹਿਲਾਂ ਇਧਰੋਂ ਸ਼ੁਰੂ ਕਰੂਗੀ, ਇਧਰੋਂ ਪਟਿਆਲੇ ਕੰਨੀ, ਪਟਿਆਲੇ ਵਾਲੇ, ਲਵ you ਜੀ, ਆਪੇ ਆਇਓ ਗੜਬੀ ਮੂੰਹ ਨੂੰ ਲਾਇਓ। ਤੇ ਪਟਿਆਲੇ, ਫਿਰ ਹੌਲੀ ਹੌਲੀ ਸੰਗਰੂਰ, ਸੰਗਰੂਰ ਚ ਵੀ ਹੋਊਗਾ ਇੱਕ ਅੱਧਾ ਤਾਂ। ਸੰਗਰੂਰ ਵਾਲੇ, ਹਾਂਜੀ ਪਤਾ ਸਵੇਰ ਦਾ ਕੁਛ ਨਹੀਂ ਖਾਧਾ ਹੈਗਾ। ਫਿਰ ਸੰਗਰੂਰ ਤੋਂ ਹੌਲੀ ਹੌਲੀ ਬਰਨਾਲੇ, ਫਿਰ ਧਨੌਲੇ, ਸਾਰੇ ਏਰੀਆ 'ਚ ਜਾਲੀ ਘੁਮਾ ਕੇ ਫੇਰ ਕਰਵਾ ਚੌਥ ਖੁੱਲਿਆ ਹੋਣਾ ਇਹਦਾ ਤਾਂ। ਨਾਲੇ ਸਾਰਿਆਂ ਤੋਂ ਇੱਕ ਇੱਕ ਸੂਟ ਲਿਆ ਹੁਣ। ਹਾਂਜੀ, 1000 ਰੁਪਏ, 1000 ਬਹੁਤ ਆ, ਠੀਕ ਆ ਨਾ। ਫਰਨੀਚਰ ਦਾ ਮੈਂ ਸਤਗੁਰ ਤੋਂ ਕਹਿਤਾ, ਸਤਗੁਰ ਮੈਨੂੰ ਦਵਾ ਦੂਗਾ ਫਰਨੀਚਰ। ਨਹੀਂ, ਮੰਮੀ ਵਾਸਤੇ ਵੀ ਇੱਕ ਸੂਟ ਲੈਣਾ, 1000 ਰੁਪਇਆ ਹੋਰ ਗੂਗਲ ਪੇ ਕਰ ਦੋ। ਇਹਦਾ ਤਾਂ ਇਹ ਕੰਮ ਹੋਣਾ। ਇੰਨੇ ਹੱਬੀ ਭੈਣ, ਮੈਂ ਤਾਂ ਹੈਰਾਨ ਆ ਯਾਰ, ਇੰਨੀ ਬੇਸ਼ਰਮ ਨਹੀਂ ਦੇਖੀ ਮੈਂ। ਮੀਆਂ ਖਲੀਫਾ ਵੀ ਚੱਲ ਇੱਕ ਅੱਧੇ ਨਾਲ ਘੱਟ ਹੋਊਗੀ, ਉਦੋਂ ਬਾਅਦ ਰਿਕਾਰਡ ਬਣਾਉਂਦੀ ਜਾਂਦੀ ਹੈ। ਲੈ ਵੀ ਮਿੱਤਰਾ ਇੱਕ ਹੱਬੀ ਹੋਰ। ਹੱਬੀ ਵੀ ਸਾਲਾ ਪੂਰਾ ਰੋਮਾਂਟਿਕ ਆ। ਔਰ ਰੋਮਾਂਟਿਕ ਤਾਂ ਹੋਣਾ ਹੀ ਆ, ਉਹ ਆ ਗਿਆ ਫਿਰ।
ਪਟਾਕੇ ਪਟਾਕੇ ਪੈਣਗੇ ਦੀਵਾਲੀ ਤੇ। ਤੁਹਾਨੂੰ ਹਮੇਸ਼ਾ ਪਟਾਕਿਆਂ ਤੋਂ ਸਾਰੀਆਂ ਲੁੱਚੀਆਂ ਗੱਲਾਂ ਬਸ ਕਰਿਆ ਕਰੋ। ਇਹੋ ਜਿਹੀ ਨਹੀਂ ਹੈਗੀ ਉਹ, ਉਹਨੂੰ ਗਲਤ ਬਣਾਇਆ ਜਾ ਰਿਹਾ ਹੈਗਾ। ਇਹੋ ਜਿਹੀ ਨਹੀਂ ਹੈਗੀ ਉਹ, ਸਾਰੀ ਦਿਹਾੜੀ ਲੁੱਚੇ ਕੰਮਾਂ ਵੱਲ ਧਿਆਨ ਨਹੀਂ ਹੈਗੀ ਇਹੋ ਜਿਹੀ। ਉਹ ਸਾਊ ਘਰ ਦੀ ਸੰਸਕਾਰੀ ਕੁੜੀ ਆ। ਸੰਸਕਾਰੀ ਨਹੀਂ ਬੋਲ ਕਿਉਂ ਦੇਖ ਲਿਆ, ਐਂ ਦਿਲ ਬਣਾਈ ਬੈਠੀ ਆ। ਇਹ ਦਿਲ, ਆਹ ਦਿਲ ਤਾਂ ਸਹੀ ਆ, ਜਿਹੜਾ ਦੂਜਾ ਦਿਲ ਆ ਉਹ ਤਾਂ ਐਂ ਹੋਇਆ ਪਿਆ ਹੋਊਗਾ। ਸਮਝ ਰਹੇ ਹੋ ਨਾ ਮੇਰੀ ਬਾਤ? ਇਹ ਦਿਲ ਵਿੱਚ ਦੀ ਪਤਾ ਨਹੀਂ ਕਿੰਨੇ ਕੁ ਨਾਲ ਹੱਥ ਜੋੜ ਲਏ। ਲੱਤਾਂ ਦੇਖੋ, ਲੱਤਾਂ ਲੱਤਾਂ ਐ ਫਸਾਈ ਪਈ ਆ ਪੂਰੀ। ਇਹ ਕਿਤੇ ਹੋਟਲ ਹੂਟਲ 'ਚ ਲੱਗਦੀ ਆ ਯਾਰ। ਉਹ ਕੰਮ ਖਾਸਾ ਵੱਧ ਗਿਆ, ਨਵੀਂ ਫਿਲਮ ਆਉਣ ਵਾਲੀ ਐ। 12 ਕੁ ਵਜੇ ਨੂੰ ਕੰਮ ਹੋ ਜੇ, ਉਹ ਕੰਮ ਹੋਣ ਵਾਲਾ ਹੈ। ਨਵਾਂ ਪ੍ਰੋਗਰਾਮ ਆਉਣ ਵਾਲਾ ਹੈ। ਉਹ ਮਾਫੀਆ ਮੂਫੀਆ ਨੇ ਮੰਗ ਲਈਆਂ, ਮਾਫੀਆ ਮੂਫੀਆ ਤੇ ਨਹੀਂ ਲੋਟ ਆਉਂਦੀ ਹੈਗੀ, ਠੀਕ ਹੈ ਨਾ? ਇਹ ਨਹੀਂ ਸੁਧਰਦੀ ਹੈਗੀ ਜੇ ਤੁਸੀਂ ਕਹੋ। ਇਹਦਾ ਟੌਪਿਕ ਕਦੇ ਕਲੋਜ਼ ਨਹੀਂ ਹੋਣਾ। ਤੁਸੀਂ ਦੇਖ ਲਓ ਵੀ ਕਿਵੇਂ ਲੱਤਾਂ 'ਚ ਲੱਤਾਂ ਪਾਈ ਬੈਠੀ ਹੈ। ਘਰੇ ਨਹੀਂ ਹੈਗੀ, ਇਹ ਹੋਟਲ 'ਚ ਹੈ ਕਿਤੇ। ਇਹ ਕਦੇ ਨਹੀਂ ਸੁਧਰ ਸਕਦੀ ਕਿਉਂਕਿ ਕੰਮ ਹੀ ਨਹੀਂ ਚੱਲਦਾ ਐਵੇਂ ਤਾਂ ਫਿਰ। ਸਤਿਗੁਰ ਚਹਿਲ ਸੀਗਾ, ਉਹ ਤੋਂ ਫਰਨੀਚਰ ਲੋਟ ਨਹੀਂ ਆਇਆ ਹੈਗਾ, ਠੀਕ ਆ। ਉਹਨੇ 80,000 ਚ ਗੱਲ ਕਰੀ ਸੀ, ਜਿਵੇਂ ਹੁਣ ਕੰਟਰੈਕਟ ਚੱਲਦਾ, ਵਿੱਚੇ ਅਲਮਾਰੀ, ਵਿੱਚੇ ਬੈੱਡ, ਵਿੱਚੇ ਡਾਈਨਿੰਗ ਟੇਬਲ, ਠੀਕ ਆ। ਇਹਨੂੰ ਤਾਂ ਚਾਹੀਦਾ ਸੀ ਮੇਕਅਪ ਵਾਲਾ ਟੇਬਲ, ਕਿਉਂਕਿ ਇਹਨੇ ਪਾਰਲਰ ਬਣਨਾ ਹੈ। ਪਾਰਲਰ ਤਾਂ ਬਣੀ ਬਣੇ ਨਾ ਬਣੇ, ਹਸਤੀ ਜ਼ਰੂਰ ਬਣ ਜੂ, ਹਸਤੀ ਨਹੀਂ ਸਮਝਦਾਰ, ਸਮਝ ਲਓ ਤੁਸੀਂ ਆਪੇ ਲਾ ਲਓ ਮੇਰੇ ਯਾਰ। ਦੀਵਾਲੀ ਤਾਂ ਬਹੁਤ ਲੇਟ ਆਉਂਦੀ ਹੈ, ਉਦੋਂ ਪਹਿਲੇ ਹੀ ਬਹੁਤ ਪਟਾਕੇ ਪੈ ਚੁੱਕੇ ਨੇ। ਡੇਲੀ ਪਟਾਕਾ ਪੈਂਦਾ, ਡੇਲੀ ਪਟਾਕਾ ਪੈਂਦਾ, ਕਦੇ ਉਹ ਮੁੰਡੇ ਨਾਲ, ਕਦੇ ਉਹ ਮੁੰਡੇ ਨਾਲ। ਉਹ ਮਾੜੀ ਮੋਟੀ ਸ਼ਰਮ ਕਰ ਲੈ, 17 ਸਾਲ ਦੀ ਆ, 17 17 ਮੁੰਡੇ ਬਦਲਦੇ ਨੇ। ਫਿਰ ਮੈਨੂੰ ਗਲਤ ਬਣਾਇਆ ਜਾ ਰਿਹਾ ਆ, ਗਲਤ ਬਣਾਇਆ ਜਾ ਰਿਹਾ ਤੈਨੂੰ।
ਹੇਠਾਂ ਸੀ ਬੁਲਾ ਲਿਆ, ਪੋਲੇ ਪੋਲੇ ਨੰਗੇ ਪੈਰ।
ਆਹ ਧੀ ਰਾਣੀ ਕਿੰਨਵਾਂ ਕਰਵਾ ਚੌਥ ਆ? ਹਰ ਇੱਕ ਸਾਲ ਤੁਸੀਂ ਐਂ ਦੇਖੋ ਵੀ ਜਿਹੜੀਆਂ ਵਿਆਹੀ ਹੁੰਦੇ ਨੇ ਉਹਨਾਂ ਦਾ ਨਹੀਂ ਹੁੰਦਾ ਵੀ ਮੇਰਾ ਅੱਜ ਪੰਜਵਾਂ ਕਰਵਾ ਚੌਥ ਹੈ ਮੇਰੇ ਹਸਬੈਂਡ ਨਾਲ। ਇਹਦਾ ਹਰ ਇੱਕ ਸਾਲ ਪਹਿਲਾ ਕਰਵਾ ਚੌਥ ਹੁੰਦਾ ਆ। ਕੁੱਤਾ ਥੱਲੇ ਲਿਪਸਟਿਕ ਕੱਢੀ ਬੈਠਾ ਲਾ ਲਾ ਮੂੰਹ ਤੇ। ਹਰ ਇੱਕ ਸਾਲ, ਹਰ ਇੱਕ ਸਾਲ ਇਹ ਰੀਲ ਪਾਊ, ਇਹਦਾ ਪਹਿਲਾ ਕਰਵਾ ਚੌਥ ਹੁੰਦਾ। ਮੈਨੂੰ ਐਂ ਦੱਸ ਵੀ ਕਿਹੜੇ ਘਰ ਵਾਲੇ ਦੀ ਉਮਰ ਲੰਮੀ ਕਰੇਂਗੀ? ਪਹਿਲੇ ਦੀ ਕਰੇਂਗੀ, ਦੂਜੇ ਦੀ ਕਰੇਂਗੀ ਕਿ ਤੀਜੇ ਦੀ ਕਰੇਂਗੀ? ਅਗਲੇ ਸਾਲ ਇੱਕ ਹੋਰ ਕਰਵਾ ਚੌਥ। ਇੰਨੇ ਚੂੜੇ ਤਾਂ ਦੁਕਾਨਾਂ ਵਾਲਿਆਂ ਤੇ ਨਹੀਂ ਮਿਲਦੇ ਜਿੰਨੇ ਚੂੜੇ ਇਹਦੇ ਕੋਲ ਘਰੇ ਬੈੱਡ 'ਚ ਪਏ ਹੋਣਗੇ। ਹੈਂ, ਜਦੋਂ ਦੂਜੇ ਨਾਲ ਕਰਾਉਣਾ ਹੁੰਦਾ ਤਾਂ ਪਹਿਲੇ ਵਾਲਾ ਚੂੜਾ ਪਾ ਲੈਂਦੀ ਹੈ, ਹੁਣ ਜਦੋਂ ਦੂਜਾ ਛੱਡੇਂਗੀ ਤਾਂ ਦੂਜੇ ਉਹ ਤੀਜੇ ਵਾਲਾ ਚੂੜਾ ਪਾ ਲਈ। ਸ਼ਰਮ ਆਉਂਦੀ ਹੈ ਕਿ ਨਹੀਂ ਤੈਨੂੰ?
ਇੱਕ ਗੱਲ ਇਹਦੀ ਮੈਂ ਸਿਫਤ ਕਰਦਾ, ਇੱਕ ਗੱਲ ਇਹਦੀ ਮੈਂ ਸਿਫਤ ਕਰਦਾ, ਤੁਸੀਂ ਵੀ ਉਹ ਗੱਲ ਦੀ ਸਿਫਤ ਕਰੋ। ਬੰਦੇ ਇਹਨੇ ਚਾਹੇ ਤਿੰਨ ਚਾਰ ਬਦਲਤੇ, ਪਰ ਕੁੱਤੇ ਸ਼ੁਰੂ ਤੋਂ ਲੈ ਕੇ ਉਹੀ ਨੇ। ਕੁੱਤੇ ਉਹੀ ਨਾਲ ਰੱਖਦੀ ਆ। ਕੁੱਤਾ ਲਿਪਸਟਿਕ ਕੱਢੀ ਬੈਠਾ, ਦੇਖ ਲਓ ਜੇ ਨਹੀਂ ਕੱਢੀ ਬੈਠਾ। ਸ਼ਰਮ ਆਉਂਦੀ ਆ ਕਿ ਨਹੀਂ? ਹੁਣ ਜਿਹਦੇ ਨਾਲ ਕਰਾਇਆ ਉਹ ਵੀ ਡਰਦਾ ਹੋਊ, ਹਰ ਇੱਕ ਗੱਲ ਇਹਦੀ ਸੁਣਦਾ ਹੋਊਗਾ ਵੀ ਇਹਦਾ ਕੀ ਪਤਾ ਕਦੋਂ ਕਹਿ ਦੇ, ਚੱਲ ਵੀ ਮਿੱਤਰਾ ਹੋ ਸਾਈਡ ਤੇ, ਅਗਲੇ ਸਾਲ ਨਵਾਂ ਕਰਵਾ ਚੌਥ। ਹਰ ਇੱਕ ਸਾਲ ਨਵਾਂ ਲਹਿੰਗਾ, ਹਰ ਇੱਕ ਸਾਲ ਨਵਾਂ ਬੰਦਾ, ਹਰ ਇੱਕ ਸਾਲ ਨਵਾਂ ਚੂੜਾ, ਚੂੜਾ, ਹਰ ਇੱਕ ਸਾਲ ਨਵਾਂ ਚੂੜਾ। ਰਿਕਾਰਡ ਬਣਾਏ ਵੀ ਬੜੇ ਆ ਤੇ ਰਿਕਾਰਡ ਤੋੜੇ ਵੀ ਬੜੇ ਨੇ। ਭੈਣ ਦੀ ਬੜੇਵਾਂ ਲੈ ਗਿਆ, ਵਾਹ। ਇਹ ਜੀ ਬਾਬਲ ਤੇਰੀ ਪੱਗ ਵੇ ਸੁੱਚੀ, ਧੀ ਤੇਰੀ ਦੱਸ ਇੰਨੀ ਕਾਹਤੋਂ ਲੁੱਚੀ। ਸਹੀ ਗੱਲ ਹੈ। ਧੀਆਂ ਹੁੰਦੀਆਂ ਨੇ ਦੌਲਤਾਂ ਬਗਾਨੀਆਂ, ਸਾਡਾ ਕਾਹਦਾ ਜ਼ੋਰ ਬਾਬਲਾ। ਬਾਬਲ ਵੀ ਕਹਿੰਦਾ ਹੋਊ, ਬਾਬਲ ਪਰ ਹੈ ਹੀ ਨਹੀਂ। ਨਹੀਂ, ਬਾਬਲ ਤਾਂ ਰੋ ਰੋ ਕਮਲਾ ਹੋ ਜਾਂਦਾ, ਇੰਨੇ ਵਿਆਹ ਹੋਏ ਨੇ, ਪਤਾ ਨਹੀਂ ਕਿੰਨਵੀਂ ਸੜ ਗਈ, ਨਵੇਂ ਤੋਂ ਨਵੇਂ ਬੰਦੇ ਤੇ ਮਰ ਗਈ। ਕਮਾਲ ਹੀ ਹੋਈ ਪਈ ਆ ਭਰਾਵਾ, ਇੱਥੇ ਇੱਕ ਵਿਆਹ ਨਹੀਂ ਹੋਇਆ, ਇੱਥੇ ਤਿੰਨ ਤਿੰਨ ਕਰਾਈ ਜਾਂਦੀਆਂ ਨੇ। ਮੈਂ ਇਹਦੇ ਨਾਲ ਨਹੀਂ ਕਰਾਉਣਾ ਹੈਗਾ, ਬਖਸ਼ ਦੋ। ਅਗਲੇ ਸਾਲ ਐ ਨਹੀਂ ਪਤਾ ਅਗਲਾ ਕਰਵਾ ਚੌਥ। ਹਰ ਇੱਕ ਸਾਲ ਰਿਕਾਰਡ ਬਣਾਇਆ ਕੁੜੀ ਨੇ। ਇਹ ਦੇਖੋ, ਹਰ ਇੱਕ ਸਾਲ ਨਵਾਂ ਕਰਵਾ ਚੌਥ, ਨਿੱਤ ਨਵੀਂ ਛਾਨਣੀ। ਇਹਦੀ ਵੀ ਛਾਨਣੀ ਐਡੀ ਹੋਊ, ਐਡੀ, ਜਿਹੜੀ ਮਿਸਤਰੀਆਂ ਕੋਲੇ ਹੁੰਦੀ ਆ ਛਾਣਨ ਵਾਲੀ, ਬਰੇਤੀ ਛਾਣਨ ਵਾਲੀ, ਉਹ ਹੋਊ ਐਡੀ ਚਾਰੇ ਪਾਸੇ ਐ। ਲੰਮੀ ਉਮਰ ਦਾ ਨਾ ਰੱਖਿਆ ਕਰ, ਐ ਰੱਖਿਆ ਕਰ ਵੀ ਲੰਮਾ ਟਾਈਮ ਕਿਹੜਾ ਘਰ ਵਾਲਾ ਟਿਕੂਗਾ, ਉਹਦਾ ਵਰਤ ਰੱਖਿਆ ਕਰ। ਭੈਣ ਦੀ ਗੜਦੁੰਬੇ ਜਿਹੀ।
ਸਿਰ ਕਦਮਾਂ ਤੇ ਧਰਾਂਗੀ।
ਕਰੋ ਸਿਫਤ, ਹਰ ਇੱਕ ਸਾਲ ਚੰਨ ਵੀ ਬਦਲਦੀ ਹੈ ਤੇ, सॉरी गाइस, ये मैं नहीं बोल सकता, विवाद हो जाएगा ਯਾਰ। ਸਲੂਟ ਹੈ ਔਰਤ ਨੂੰ, ਸਲੂਟ ਹੈ ਔਰਤ ਨੂੰ। ਇੱਕ ਉਹ ਔਰਤਾਂ ਹੁੰਦੀਆਂ ਨੇ ਜਿਨ੍ਹਾਂ ਦੇ ਘਰ ਵਾਲੇ ਕਿਸੇ ਕਾਰਨ ਚਲੋ ਮਰਗ ਹੋ ਜਾਂਦੀ ਹੈ ਜਾਂ ਡੈਥ ਹੋ ਜਾਂਦੀ ਹੈ, ਤੇ ਉਹ ਆਪਦਾ ਘਰ ਨਹੀਂ ਛੱਡਦੀਆਂ ਤੇ ਸਾਰੀ ਉਮਰ ਹੀ ਗੁਜ਼ਾਰਾ ਕਰ ਲੈਂਦੀਆਂ ਨੇ। ਤੇ ਇੱਕ ਇਹ ਔਰਤ ਹੈ, ਵਾਹ ਵਾਹ, ਚੰਨ ਤੇ, ਸੌਰੀ ਗਾਇਸ ਯਾਰ, ਤੁਹਾਨੂੰ ਮੈਂ ਦੱਸਿਆ, ਬਾਬਲ ਤੇਰੀ ਪੱਗ ਵੇ ਸੁੱਚੀ, ਧੀ ਤੇਰੀ ਸਿਰੇ ਦੀ ਲੁੱਚੀ, ਉਹ ਕੰਮ ਹੋ ਗਿਆ। ਹਰ ਇੱਕ ਸਾਲ ਨਵਾਂ ਕਰਵਾ ਚੌਥ, ਹਰ ਇੱਕ ਸਾਲ ਨਵਾਂ ਚੰਨ ਤੇ ਤੁਸੀਂ ਆਪ ਹੀ ਪੂਰਾ ਕਰਦੇ ਹੋ, ਮੈਂ ਬੋਲ ਨਹੀਂ ਸਕਦਾ, ਠੀਕ ਹੈ ਨਾ? ਮੈਂ ਲੁੱਚੀਆਂ ਗੱਲਾਂ ਤੋਂ ਦੂਰ ਹਾਂ, ਠੀਕ ਹੈ ਨਾ? ਨਾ ਆਪਾਂ ਇਹ ਕੰਮਾਂ 'ਚ ਪਈਏ, ਠੀਕ ਹੈ ਨਾ? ਚੰਨ ਤੇ, ਅਗਲੇ ਸਾਲ ਦੀ ਵੇਟ ਕਰ ਰਹੇ ਹਾਂ ਵੀ ਅਗਲੇ ਸਾਲ ਇਹੀ ਕਰਵਾ ਚੌਥ ਚੱਲਦਾ ਕਿ ਲੈ ਵੀ ਮਿੱਤਰਾ, ਇਸ ਵਾਰੀ ਹੋਰ ਕਰਵਾ ਚੌਥ ਨਵਾਂ ਉਹ ਕੰਮ ਹੋਊਗਾ, ਠੀਕ ਹੈ ਨਾ? ਚੰਨ ਤੇ ਗੰਨ, ਗੰਨ ਦੀ ਗੱਲ ਹੁੰਦੀ ਹੈ, ਠੀਕ ਹੈ। ਚੰਨ ਤੇ ਗੰਨ ਸਿਰਫ ਤੁਸੀਂ ਆਪਦੇ ਸਪੈਲਿੰਗ ਚੇਂਜ ਕਰ ਲਿਓ। ਤੇ ਚੰਨ ਤੇ ਗੰਨ ਹਮੇਸ਼ਾ ਸੋਹਣੇ ਹੁੰਦੇ ਨੇ, ਜੇ ਸੰਭਾਲ ਕੇ ਰੱਖਿਓ। Love you.
ਹੀਰੇ ਕੋਕੇ ਵਿੱਚ ਜਿਹੜੇ ਪੰਜ
ਬੇ ਤੂੰ ਮੇਰਾ ਕਿੰਨਾ ਘਰ ਵਾਲਾ ਏ।
ਵਾਰ ਦੇ ਤੂੰ ਗੁੱਟੀਆਂ ਗਰੇ।
ਏ ਤੇਰੀ ਸੱਸ ਨਾਲ ਨੱਚਣਾ ਏ, ਹਰ ਇੱਕ ਸਾਲ ਨਵਾਂ ਕਰਵਾ ਚੌਥ ਏ।
ਬਣਾਉਣ ਤੋਂ ਤੂੰ ਨਾ ਨਾ ਵੇ ਜਦੋਂ
ਏ ਨਵਾਂ ਚੂੜਾ ਪਾਇਆ ਏ ਏ ਏ ਏ। ਕੌਨਫੀਡੈਂਸ ਕਿੱਥੋਂ ਆਤਾ ਹੈ ਇਤਨਾ? ਕੌਨਫੀਡੈਂਸ ਕਿੱਥੋਂ ਆਉਂਦਾ ਇੰਨਾ ਤੁਹਾਡੇ 'ਚ? ਜਦੋਂ ਮੈਂ ਨੱਚੀ ਤੇਰੀ ਮਾਂ ਨਾਲ, ਕਿੰਨਵੀਂ ਆ ਦੱਸ ਮਾਂ ਵੇ, ਚੌਥਾ ਪੰਜਵਾਂ ਘਰ ਵਾਲਾ ਏ ਏ, ਪਛਤਾਉਂਦੀ ਐ ਵੀ ਸੱਸ ਏ। ਇੰਨਾ ਕੌਨਫੀਡੈਂਸ ਕਿੱਥੋਂ ਆਉਂਦਾ ਏ? ਲਹਿੰਗੇ ਕਿੰਨਵੇਂ ਪਾਏ ਏ ਏ। ਜਦੋਂ ਮੇਰੀ ਵੀਡੀਓ ਬਣਾ, ਜਦੋਂ ਮੈਂ ਤੇਰੀ ਸੱਸ ਨਾਲ, ਮਾਂ ਨਾਲ, ਸੱਸ ਨਾਲ ਨੱਚੀ, ਪਤਾ ਨਹੀਂ ਏ ਸਿਰੇ ਦੀ ਮਸਤੀ ਏ।
ਜੀ, ਇੰਨੇ ਪੈਸੇ ਕਿੱਥੋਂ ਕਮਾਉਂਦੇ ਰਹਿੰਦੇ ਆ ਡੇਲੀ?
ਹਾਏ, ਤੁਸੀਂ ਇੰਨੇ ਪੈਸੇ ਕਿੱਥੋਂ ਕਮਾਉਂਦੀ ਆ? ਇਹ ਬਣਾਉਂਦੀ ਆ ਲੋਕਾਂ ਨੂੰ ਫੁੱਦੂ ਬਣਾ ਕੇ। ਲੈਂਟਰ ਕਿਸੇ ਦਾ ਡਿੱਗਿਆ ਹੁੰਦਾ ਤੇ ਵੀਡੀਓ ਆਪ ਪਾ ਕੇ, ਰਾਤ ਮੈਂ ਤੇ ਮੇਰੇ ਹਸਬੈਂਡ ਨੇ 1 ਵਜੇ ਤੱਕ ਕੰਮ ਕੀਤਾ, ਲੈਂਟਰ ਡਿੱਗ ਪਿਆ। ਲੈਂਟਰ ਕਿਸੇ ਦਾ ਡਿੱਗਦਾ, ਫੁੱਦੂ ਬਣਾ ਕੇ ਪੈਸੇ ਕਮਾਉਂਦੀ ਆ, ਜਿਵੇਂ ਤੈਨੂੰ ਫੁੱਦੂ ਬਣਾ ਲਿਆ। ਤਿੰਨ ਘਰ ਵਾਲੇ ਫੁੱਦੂ ਬਣਾਤੇ ਤੇ ਚੌਥਾ ਤੈਨੂੰ ਬਣਾਤਾ। ਤੂੰ ਵੀ ਫੁੱਦੂ ਹੀ ਐ, ਘੂਸਿਆਂ ਦਾ ਘੂਸਾ ਹੈ ਘੂਸਾ। ਕਹਿੰਦਾ ਇੰਨੇ ਪੈਸੇ ਕਿੱਥੋਂ ਕਮਾਉਂਦੀ ਆ? ਇੰਨੇ ਪੈਸੇ ਕਮਾਉਣੇ ਨੇ, ਐਂ ਕਰਕੇ ਖੜ ਜਾਣਾ ਬਸ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਮੀਂਹ ਬਹੁਤ ਪਿਆ। ਮੈਂ ਤੇ ਮੇਰਾ ਪਤੀ ਗੱਠ ਲਾਈ ਜਾਂਦੇ ਸੀ, ਗੱਠ ਲਾਈ ਜਾਂਦੇ, ਸੱਤ ਆ ਕੇ ਉੱਤੇ ਡਿੱਗ ਪਈ। ਫੁੱਦੂ ਬਣਾ ਕੇ ਕਮਾਉਂਦੀ ਆ ਲੋਕਾਂ ਤੋਂ ਪੈਸੇ, ਇੰਨੇ ਪੈਸੇ। ਤੈਨੂੰ ਵੀ ਫੁੱਦੂ ਹੀ ਬਣਾਇਆ, ਅਗਲੇ ਸਾਲ ਕਿਸੇ ਹੋਰ ਨੂੰ ਫੁੱਦੂ ਬਣਾ ਦੂ। ਤੇਰਾ ਨੰਬਰ ਆਉਣ ਵਾਲਾ ਹੀ ਆ, ਜ਼ਿਆਦਾ ਟਾਈਮ ਤੂੰ ਟਿਕਦਾ ਨਹੀਂ। ਲੈ ਵੀ ਮਿੱਤਰਾ, ਇੱਕ ਘਰ ਵਾਲਾ ਹੋਰ, ਉਹ ਹੋਣ ਵਾਲਾ ਹੀ ਹੈ ਕੰਮ।
ਵੇ ਮੈਨੂੰ ਕੀ ਨਜ਼ਰ ਲੱਗਣੀ, ਮੈਂ ਤਾਂ ਇਸ ਪਿੰਡ ਦੀਆਂ ਨੂੰਹ। ਤੈਨੂੰ ਕੀ ਨਜ਼ਰ ਲੱਗਣੀ, ਤੂੰ ਤਾਂ ਸਿਰੇ ਦਾ ਐ ਗੂੰ। ਕਿਹੜੇ ਪਿੰਡ ਦੀ ਨੂੰਹ ਐ? ਚਾਰ ਪੰਜ ਪਿੰਡਾਂ ਦੀ ਨੂੰਹ ਐ। ਹਰ ਇੱਕ ਸਾਲ ਨਵੇਂ ਪਿੰਡ ਦੀ ਨੂੰਹ ਤੇ ਨਵੀਂ ਸੱਸ ਤੇ ਨਵਾਂ ਬੰਦਾ। ਮੈਂ ਪਹਿਲਾਂ ਕਹਿ ਕੇ ਹਟਿਆ, ਹਰ ਇੱਕ ਸਾਲ ਕਰਵਾ ਚੌਥ ਤੇ ਚੰਨ ਤੇ ਬਦਲਦੀ ਐ ਇਹ ਚੰਨ ਤੇ। ਤੈਨੂੰ ਕੀ ਨਜ਼ਰ ਲੱਗਣੀ? ਐਣ ਦੀ ਪੜੇਵਾਂ ਲੈ ਗਿਆ ਖੜ ਕੇ ਯਾਰ, ਹੱਦ ਹੋ ਗਈ। ਦੇਖ ਲੈ ਕਿੰਨਾ ਕੌਨਫੀਡੈਂਸ ਹੈ। ਇੰਨੀ ਬੇਸ਼ਰਮ ਕਦੇ ਦੇਖੀ ਹੈ? ਇਹਨਾਂ ਦਾ ਟੋਲਾ ਬੇਸ਼ਰਮਾਂ ਦਾ ਸਾਰਿਆਂ ਦਾ, ਹੋਰ ਵੀ ਨੇ ਕਈ, ਤੁਸੀਂ ਦੇਖੀਆਂ ਹੋਣੀਆਂ ਨੇ। ਤੈਨੂੰ ਕੀ ਨਜ਼ਰ ਲੱਗਣੀ? ਹੁਣ ਆਹ ਵਸਾ ਲਿਆ, ਅਗਲੇ ਕਰਵਾ ਚੌਥ ਤੇ ਨਵਾਂ ਹੋ। ਕਰਵਾ ਚੌਥ ਤੇ ਵੀਰੇ ਇਹ ਤੋਂ ਐ ਸੁੱਖ ਲਈਂ ਵੀ ਮੈਨੂੰ ਬਦਲੇ ਨਾ ਇਹ, ਡਰ ਡਰ ਕੇ ਰਹੀਂ ਇਹ ਤੋਂ। ਜਿੰਨੀ ਲਈ ਜਾਂਦੀ ਹੈ ਲੈ ਲਾ, ਲੈ ਲਾ, ਜਿੰਨੀ ਲਈ ਜਾਂਦੀ ਹੈ ਇਹਦਾ ਪਤਾ ਨਹੀਂ। ਜਿੰਨੀ ਇਹ ਤੋਂ ਇਨਕਮ ਲਈ ਜਾਂਦੀ ਹੈ ਲੈ ਲੈ, ਇਹ ਤੋਂ ਪੈਸੇ ਪੂਸੇ ਫੜੀ ਚੱਲ। ਤੁਸੀਂ ਹੋਰ ਪਾਸੇ ਨਾ ਜਾਇਆ ਕਰੋ, ਰੱਬ ਦਾ ਵਾਸਤਾ। ਇਹ ਕੰਮਾਂ 'ਚ ਕੁਛ ਨਹੀਂ ਰੱਖਿਆ, ਠੀਕ ਹੈ ਨਾ? ਇਹ ਉਹਦੇ ਲਈ ਨਾਰਮਲ ਗੱਲਾਂ ਨੇ, ਠੀਕ ਹੈ ਨਾ, ਜਿਹਦਾ ਚੌਥਾ ਵਿਆਹ ਹੋਵੇ। ਸ਼ਰਮ ਕਰ ਲਓ ਮਾੜੀ ਮੋਟੀ। ਹੱਥ ਜੋੜੇ ਤੁਹਾਡੇ ਮੂਹਰੇ, ਲੁੱਚੀਆਂ ਗੱਲਾਂ ਵੱਲ ਮਾੜਾ ਧਿਆਨ।
ਤੀਜੀ ਤੀਜੀ ਵਾਰ ਮੈਨੂੰ ਆਪ ਲੈਣ ਆ ਗਿਆ।
ਤੀਜੀ ਤੀਜੀ ਵਾਰ ਮੈਨੂੰ ਆਪ ਲੈਣ ਆ ਗਿਆ, ਤੀਜੀ ਤੀਜੀ ਵਾਰ ਮੇਰੀ ਫੇਰ ਲੈਣ ਆ ਗਿਆ। ਆਊਗਾ ਹੀ, ਜਦੋਂ ਪਹਿਲੀ ਵਾਰ ਦਿੱਤੀ ਅਗਲੇ ਨੂੰ, ਤੀਜੀ ਵਾਰ ਲੈਣ ਆਊਗਾ ਹੀ, ਕਿਉਂ ਨਹੀਂ ਆਊਗਾ? ਜਦੋਂ ਪਹਿਲੀ ਵਾਰੀ ਅਗਲੇ ਨੂੰ ਮੌਕਾ ਦੇਤਾ। ਨੱਚ ਕੇ ਦੱਸਦਾ ਲੈ, ਤੀਜੀ ਤੀਜੀ ਵਾਰ ਮੇਰੀ ਫੇਰ ਲੈਣ ਆ। ਜਦੋਂ ਪਹਿਲੀ ਵਾਰ ਦੇਤੀ ਤਾਂ ਤੀਜੀ ਵਾਰ ਦੇਣ ਚ ਵੀ ਕੋਈ ਹਰਜ ਨਹੀਂ ਹੈਗਾ। ਇੰਟਰਵਿਊ ਕਹਿਣਾ, ਇਹਨੇ ਇੰਟਰਵਿਊ ਦਿੱਤੀ ਆ ਦੋ ਚੈਨਲਾਂ ਨੂੰ। ਜਦੋਂ ਤੀਜੀ ਵਾਰ ਹੁਣ ਅਸੀਂ ਕਿਹਾ ਵੀ ਇੰਟਰਵਿਊ ਲੈਣੀ ਆ ਤਾਂ ਜਵਾਬ ਦੇ ਗਿਆ। ਤੁਹਾਡਾ ਕੀ ਦਿਮਾਗ ਆ? ਤੁਹਾਡਾ ਦਿਮਾਗ ਸਾਰੀ ਦਿਹਾੜੀ ਲੁੱਚੀਆਂ ਗੱਲਾਂ ਤੇ ਆ। ਉਹ ਮਾੜੀ ਮੋਟੀ ਸ਼ਰਮ ਕਰ ਲਓ। ਲੁੱਚੀਆਂ ਗੱਲਾਂ ਤੋਂ ਬਿਨਾਂ ਵੀ ਬਹੁਤ ਕੁਛ ਆ ਇੱਥੇ। ਜੇ ਅਗਲੇ ਨੇ ਪਹਿਲੀ ਵਾਰ ਦੇਤੀ ਤੇ ਦੂਜੀ ਵਾਰ ਦੇਤੀ, ਤੀਜੀ ਵਾਰ ਤਾਂ ਆਟੋਮੈਟਿਕ ਦਿੱਤੀ ਜਾਊਗੀ, ਫਿਰ ਤਾਂ ਪਤਾ ਹੀ ਨਹੀਂ ਲੱਗਣਾ। ਇੰਟਰਵਿਊ ਦੀ ਗੱਲ ਕਰਦਾ, ਗੱਲਾਂ ਸੌਖੀਆਂ ਹੋ ਜਾਂਦੀਆਂ ਨੇ ਕਿਉਂਕਿ ਦੋ ਇੰਟਰਵਿਊ ਪਹਿਲਾਂ ਹੋ ਗਈਆਂ। ਨੱਚ ਕੇ ਦੱਸਦਾ ਲੈ, ਤੀਜੀ ਤੀਜੀ ਵਾਰ ਮੈਨੂੰ ਆਪ ਲੈਣ ਆ ਗਏ। ਆਪ ਹੀ ਆਊਗਾ ਲੈਣ। ਜੇ ਤੀਜੀ ਵਾਰ ਦੇਤੀ ਤਾਂ ਚੌਥੀ ਵਾਰ ਦੋਸਤਾਂ ਨੂੰ ਵੀ ਲੈ ਕੇ ਆਊ ਨਾਲ। ਚੌਥੀ ਚੌਥੀ ਵਾਰ ਦੋਸਤਾਂ ਨੂੰ ਲੈ ਕੇ ਆ ਗਿਆ, ਸਾਰਾ ਹੀ ਸਾਰਾ ਹੀ ਪਾ ਗਿਆ, ਸਾਰਾ ਹੀ ਪੌਡਕਾਸਟ ਸਾਰਾ ਪਾ ਗਿਆ, ਵਿੱਚ ਇੱਕ ਅੱਧੀ ਕਟਿੰਗ ਵੀ ਨਹੀਂ ਕਰੀ। ਤੁਹਾਨੂੰ ਕੀ ਲੱਗਿਆ ਸਾਰਾ ਪਾ ਗਿਆ? ਮੈਂ ਇਹ ਲੁੱਚੇ ਦਿਮਾਗ ਨੇ, ਛੱਡ ਦੋ ਇਹ ਗੱਲਾਂ, ਇਹ ਚੀਜ਼ਾਂ 'ਚ ਕੁਛ ਨਹੀਂ ਰੱਖਿਆ। ਜਦੋਂ ਆ ਗਿਆ ਅਗਲਾ, ਚੌਥੀ ਵਾਰੀ ਆ ਗਿਆ, ਚੱਲਣਾ ਨਾਲ।
ਪਤਾ ਤੇਰੀ ਮਾਤਾ ਨੂੰ ਕਿੱਦਾਂ ਵੀਡੀਓ ਦਿਖਾਉਣੀ ਪੈਂਦੀ ਹੈ ਲੋਕਾਂ 'ਚ, ਕਿੰਨੀ ਸ਼ਰਮ ਵਾਲੀ ਗੱਲ ਹੈ।
ਆਹ ਹੁਣ ਮੁੰਡਾ ਕੁੜੀ ਦੀ ਵੀਡੀਓ ਵਾਇਰਲ ਹੋਇਆ। ਤੁਸੀਂ ਦੇਖੋ ਵੀ ਕਿੰਨੀ ਬੇਸ਼ਰਮੀ ਦੀ ਗੱਲ ਹੈ ਵੀ ਇੱਕ ਮਾਂ ਨੂੰ ਜਦੋਂ ਉਹ ਚੀਜ਼ਾਂ ਦਿਖਾਉਂਦੇ ਨੇ, ਕਿਤੇ ਜਾਂਦੇ ਨੇ ਤਾਂ ਕਹਿੰਦੇ ਨੇ ਵੀ ਆਹ ਤੁਹਾਡੀ ਕੁੜੀ ਨੇ ਵੀਡੀਓ ਵਾਇਰਲ ਹੋ ਗਈਆਂ ਜਾਂ ਮੁੰਡੇ ਨੇ ਕੀਤੀਆਂ ਨੇ, ਮੁੰਡੇ ਨੇ ਕਰੀਆਂ ਨੇ, ਜਿਵੇਂ ਵੀ ਕਰੀਆਂ ਨੇ। ਤੁਸੀਂ ਦੇਖੋ ਵੀ ਇੱਕ ਮਾਂ ਲਈ ਕਿੰਨੇ ਸ਼ਰਮ ਦੀ ਗੱਲ ਹੈ। ਇੱਕ 5 ਮਿੰਟ ਦੇ ਸਵਾਦ ਲਈ ਤੁਸੀਂ, ਚਲੋ ਜਿਹੜਾ ਕੁਝ ਤੁਸੀਂ ਕਰ ਲਿਆ ਕਰ ਲਿਆ, ਵੀਡੀਓ ਬਣਾਉਣੀ ਜ਼ਰੂਰੀ ਹੈ? ਇਹਨਾਂ ਦਾ ਵੀਡੀਓ ਵੀ ਇਹੋ ਜਿਹੀਆਂ ਨੇ, ਮੈਂ ਕਹਿਣਾ ਪੁੱਛੋ ਹੀ ਨਾ ਕੁਛ ਤੁਸੀਂ। ਜੇ ਇਹੋ ਜਿਹਾ ਕੁਛ ਕਰਨਾ ਹੁੰਦਾ ਹੈ ਫਿਰ ਵੀਡੀਓ ਕਾਹਤੋਂ ਬਣਾਉਣੇ ਹੁੰਦੇ ਹੋ? ਹੈਂ, ਥੀਏਟਰ 'ਚ ਲਾਉਣੀ ਹੁੰਦੀ ਨੇ। ਹੁਣ ਸਾਰੇ ਮੁਲਕ ਨੇ ਦੇਖ ਲਈ, ਸਾਰੇ ਮੁਲਕ ਨੇ ਦੇਖ ਲਈ। ਜਦੋਂ ਤੁਸੀਂ ਆਪਸ ਵਿੱਚ ਹੀ ਵਿਆਹ ਹੀ ਕਰਾ ਲਿਆ, ਘੂਸੇ ਹੋ ਇਹ ਜੇ ਤੁਸੀਂ ਜਿਹੜੇ ਵੀਡੀਓ ਬਣਾ ਲੈਂਦੇ ਹੋ। ਸਾਰੀ ਉਮਰ ਨਾ ਤਾਂ ਮਾਂ ਪਿਓ ਮੂੰਹ ਦਿਖਾਉਣ ਜੋਗੇ, ਆਪ ਤਾਂ ਤੁਸੀਂ ਮੂੰਹ ਦਿਖਾਉਣਾ ਹੀ ਕੀ ਹੈ, ਕਿਉਂਕਿ ਤੁਸੀਂ ਤਾਂ ਹੈਗੇ ਹੀ ਬੇਸ਼ਰਮ ਹੋ। ਮਾੜੀ ਮੋਟੀ ਸ਼ਰਮ ਕਰ ਲਿਆ ਕਰੋ। ਸਾਲੀ ਵੀਡੀਓ ਬਣਾ ਕੇ ਪਤਾ ਨਹੀਂ ਕੀ ਹੋ ਜਾਂਦਾ। ਜਿਹੜਾ ਕੁਛ ਕਰਨਾ ਕਰ ਲਓ ਤੁਸੀਂ, ਬਾਅਦ ਦੇ ਵਿੱਚ ਆ ਸਿਆਪਾ ਪਾ ਲੈਂਦੇ ਹੋ। ਬੜਿਆਂ ਦੀਆਂ ਵੀਡੀਓ ਆ ਰਹੀਆਂ ਨੇ, ਬੜਿਆਂ ਦੀਆਂ, ਪਤਾ ਹੀ ਨਹੀਂ ਕਿਹਦਾ ਕਿਹਦਾ ਕੁਛ ਆ ਜੇ। ਕਦੇ ਕੁੱਲੜ ਪੀਜ਼ਾ, ਹੁਣ ਇਹਨਾਂ ਦੀ ਆ ਗਈ। ਹੁਣ ਉਹ ਮਾਂ ਵਿਚਾਰੀ ਕਹਿ ਰਹੀ ਹੈ, ਕਹਿੰਦੀ ਮੈਨੂੰ ਬੇਸ਼ਰਮੀ ਆਉਂਦੀ ਹੈ ਜਦੋਂ ਮੈਨੂੰ ਥਾਣੇ 'ਚ ਕਹਿੰਦੇ ਨੇ ਵੀ ਆਹ ਦੇਖੋ ਤੁਹਾਡੇ ਮੁੰਡੇ ਦੀ ਵੀਡੀਓ। ਕਿੱਡੀ ਸ਼ਰਮ ਦੀ ਗੱਲ ਹੈ। ਵੀਡੀਓ ਨਾ ਬਣਾਇਆ ਕਰੋ, ਵੀਡੀਓ ਦਾ ਪਤਾ ਨਹੀਂ ਕਦੋਂ ਸੱਪ ਨਿਕਲ ਆਵੇ। ਦੇਖਣ ਵਾਲਿਆਂ ਤਾਂ ਦੇਖਣੀ ਨੇ, ਕਿੰਨਾ ਮਰਜ਼ੀ ਸਮਝਾਈ ਜਾਓ। ਜਦੋਂ ਤੁਸੀਂ ਬਣਾਉਣ ਵਾਲਿਆਂ ਨੇ ਨਹੀਂ ਸ਼ਰਮ ਕਰੀ, ਬਾਅਦ ਚ ਫਿਰ ਐਂ ਬੈਠੀ ਜਾਓ, ਕੁਛ ਨਹੀਂ, ਕੋਈ ਇਹਦੇ ਵਿੱਚ ਮਾਫੀ ਨਹੀਂ ਹੈਗੀ। ਇਹੋ ਜਿਹੀਆਂ ਕੁੜੀਆਂ ਨੇ ਪਹਿਲਾਂ ਜਿਹੜੀਆਂ ਭੈਣ ਦੀ ਬੜੇਵਾਂ ਲੈ ਕੇ ਖੜ ਕੇ ਵੀਡੀਓ ਐ ਬਣਾਉਂਦੇ ਨੇ ਚੌੜੀਆਂ ਉਹ, ਨਾਲ ਮੁੰਡੇ ਵੀ। ਲਾ ਦਿਓ ਥੀਏਟਰ 'ਚ ਲਾ ਦਿਆ ਕਰੋ। ਭੈਣ ਦੀ ਬੜੇਵਾਂ ਲੈਣੇ, ਫੇਰ ਨਹੀਂ ਰੁਕਦੀਆਂ, ਫੇਰ ਸ਼ੇਅਰ ਹੁੰਦੀਆਂ ਨੇ। ਮਾੜੀ ਮੋਟੀ ਸ਼ਰਮ ਕਰਿਆ ਕਰੋ, ਜੇ ਆਪ ਦੀ ਨਹੀਂ ਕਰਨੀ ਤਾਂ ਮਾਂ ਪਿਓ ਦੀ ਕਰ ਲਿਆ ਕਰੋ। ਹੁਣ ਲੈ ਲਓ ਨਜ਼ਾਰਾ। ਹਾਂਜੀ, ਕਿੱਦਾਂ ਦੀ ਲੱਗੀ ਅੱਜ ਦੀ ਫਿਰ ਵੀਡੀਓ? ਉਮੀਦ ਕਰਦਾ ਤੁਹਾਨੂੰ ਵੀਡੀਓ ਘੈਂਟ ਤੇ ਪਸੰਦ ਆਈ ਹੋਵੇਗੀ ਤੇ ਐਦਾਂ ਹੀ ਪਿਆਰ ਬਣਾ ਕੇ ਰੱਖਿਓ ਤੇ ਕੋਸ਼ਿਸ਼ ਕਰਾਂਗੇ ਕਿ ਵੀਡੀਓ ਜਲਦੀ ਤੋਂ ਜਲਦੀ ਲੈ ਕੇ ਆਈਏ। ਹੁੰਨੇ ਤਾਂ ਵਿਹਲੇ ਹੀ ਆ, ਪਰ ਕੀ ਕਰੀਏ, ਊਈਂ ਬਣਾਉਣ ਨੂੰ ਜੀ ਨਹੀਂ ਕਰਦਾ। ਤੇ ਤੁਸੀਂ ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ ਤੇ ਮਿਲਦੇ ਆ ਵੀਡੀਓ ਦੀ ਅਗਲੀ ਵੀਡੀਓ ਦੇ ਵਿੱਚ ਤੇ ਪਿਆਰ ਬਣਾ ਕੇ ਰੱਖਿਓ। ਓਕੇ, ਬਾਏ ਬਾਏ ਸਾਰਿਆਂ ਨੂੰ। ਮੇਰੇ ਵੱਲੋਂ ਲਵ you, salute ਆ ਦੋਨੇ ਹੱਥਾਂ ਨਾਲ ਜੋ ਤੁਸੀਂ ਇੰਨਾ ਪਿਆਰ ਕਰਦੇ ਹੋ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਵੀ ਜ਼ਰੂਰ ਕਰਿਆ ਕਰੋ।